ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ ਦੇ ਵਿੱਚ, ਤੇ ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ, ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ, ਏਰੀਆ ਮੁਕਤਸਰ ਸਾਹਿਬ। ਚਾਲੀ ਪਰਸੈਂਟ ਟਾਇਰ ਨੇ ਪਿਛਲੇ, ਅਗਲੇ ਅੱਸੀ ਪਰਸੈਂਟ ਨੇ। ਰੇਟ ਤਿੰਨ ਲੱਖ ਪੰਜ ਹਜ਼ਾਰ, ਅਠਾਨਵੇਂ ਸੱਤ ਸੌ ਪਚੱਤਰ ਉਨਾਨਵੇਂ ਅੱਠ ਸੌ ਉਣਹੱਤਰ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੇ ਜ਼ਮੀਨ ਠੇਕੇ ਤੇ ਲੈਣੀ ਹੈ, ਝੋਨੇ ਵਾਲਾ ਵਾਹਣ ਹੋਵੇ ਵਧੀਆ, ਪੱਚੀ ਤੋਂ ਤੀਹ ਕਿੱਲੇ, ਏਰੀਆ ਜੀ ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ। ਇਹਨਾਂ ਏਰੀਆ ਦੇ ਵਿੱਚ ਜੇਕਰ ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦਿੰਦਾ ਹੋਵੇ, ਇਹਨਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰੇ। ਅਠਾਨਵੇਂ ਸੱਤ ਸੌ ਸੱਤਰ ਉਨਾਸੀ ਜ਼ੀਰੋ ਚੌਵੀ। ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਉਨਾਨਵੇਂ ਮਾਡਲ, ਐਚ ਆਰ ਚੌਵੀ ਨੰਬਰ, ਰੇਟ ਇੱਕ ਲੱਖ ਬਾਈ ਹਜ਼ਾਰ, ਏਰੀਆ ਪਿੰਡ ਪਥਰਾਲਾ ਬਠਿੰਡਾ। ਕੰਡੀਸ਼ਨ ਜਮਾ ਓਕੇ ਹੈ ਜੀ, ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰਕੇ ਡੀਲ ਕਰ ਸਕਦੇ ਹੋ। ਸਤਾਨਵੇਂ ਸੱਤ ਸੌ ਬਾਨਵੇਂ ਪੈਂਤੀ ਚਾਰ ਸੌ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਡ ਛੱਤੀ ਸੌ ਟਰੈਕਟਰ ਨੂੰ ਖਰੀਦ ਸਕਦੇ ਹੋ। ਪੋਟੈਟੋ ਡਿੱਗਰ ਮਸ਼ੀਨ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਇੱਕ ਲੱਖ ਰੁਪਏ ਰੇਟ, ਇੱਕ ਗਿਆਰਾਂ ਛੇ ਅਠਾਈ ਦੇ ਐਮ ਆਰ ਐਫ ਕੰਪਨੀ ਦੇ ਟਾਇਰ ਵਿਕਾਊ ਨੇ ਰਿੰਮਾਂ ਸਮੇਤ, ਰੇਟ ਚੌਵੀ ਹਜ਼ਾਰ, ਏਰੀਆ ਜਗਰਾਉਂ। ਕੰਡੀਸ਼ਨ ਦੋਨਾਂ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਛਿਹੱਤਰ ਨੌ ਸੌ ਪੈਂਹਠ ਉਨਾਸੀ ਨੌ ਸੌ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਹੈ ਜਿਹੜੀ ਅਤੇ ਟਾਇਰ ਰਿੰਮਾਂ ਸਮੇਤ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਦਸ model, C N G pass, area Dharamkot. Engine gear ਦੀ ਓਕੇ ਹੈ ਜੀ, ਏਸੀ ਹੀਟਰ ਵਧੀਆ ਚੱਲਦਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਰੇਟ ਇੱਕ ਲੱਖ ਤੇਈ ਹਜ਼ਾਰ। ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ ਇਸ ਨੰਬਰ ਤੇ ਫੋਨ ਕਰਕੇ ਅਲਟੋ ਗੱਡੀ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਤੇਈ ਹਜ਼ਾਰ ਚ ਖਰੀਦ ਸਕਦੇ ਹੋ। ਡੈਂਪਰ ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਏ ਛੇ, ਰੇਟ ਇੱਕ ਲੱਖ ਵੀਹ ਹਜ਼ਾਰ, ਏਰੀਆ ਲੰਬੀ ਢਾਬ, ਲੰਬੀ ਢਾਬ ਮੁਕਤਸਰ ਸਾਹਿਬ, ਰੇਟ ਇੱਕ ਲੱਖ ਵੀਹ ਹਜ਼ਾਰ, ਗਿਆਰਾਂ ਛੇ ਦੀ ਟਰਾਲੀ ਹੈ ਜੀ। ਚੁਰਾਨਵੇਂ ਛੇ ਸੌ ਤਰਵੰਜਾ ਪੰਦਰਾਂ ਛੇ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਪਹਿਲੇ ਸੂਏ ਭਲੂਟੀ ਵਿਕਾਊ ਹੈ ਜੀ, ਕੋਈ ਨੁਕਸ ਨਹੀਂ ਹੈਗਾ, ਫੁੱਲ ਗਾਰੰਟੀ ਹੈ, ਅਰਜੈਂਟਲੀ ਸੇਲ ਕਰਨੀ ਹੈ। ਏਰੀਆ ਸੰਗਰੂਰ ਹੈ ਜੀ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਅਰਜੈਂਟ ਸੇਲ ਕਰਨੀ ਹੈ ਝੋਟੀ ਪਹਿਲੇ ਸੂਏ। ਏਰੀਆ ਸੰਗਰੂਰ ਹੈ ਜੀ। ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਚੁਹੱਤਰ ਬਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਪੰਜਾਹ ਫਾਰਮ ਟਰੈਕ tractor ਵਿਕਾਊ ਹੈ ਜੀ। ਰੇਟ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਨੰਬਰ ਦਾ ਕੰਮ ਹੈ ਜੀ। ਪਿੰਡ ਜੀਵਨ ਸਿੰਘ ਵਾਲਾ, talwandi sabo, ਸਤਾਨਵੇਂ ਅੱਠ ਸੌ ਗਿਆਰਾਂ ਉਣੰਜਾ ਚਾਰ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜਾਹ ਫਾਰਮ ਟਰੈਕ tractor ਹੈ ਜਿਹੜਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ, ਜੇਕਰ ਪਸੰਦ ਆਈ ਸ਼ੇਅਰ ਕਰ ਦਿਓ। ਕੇ ਐਸ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਬੋਹਾ ਮਾਨਸਾ। ਇੱਕ ਸਵਰਾਜ ਅੱਠ ਸੌ ਪਚਵੰਜਾ tractor ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, tractor ਦਾ ਰੇਟ ਹੈ ਜੀ ਪੰਜ ਲੱਖ ਰੁਪਿਆ। ਬਾਹਠ ਅੱਠ ਸੌ ਤਰਤਾਲੀ ਚੌਦਾਂ ਦੋ ਸੌ ਦੋ, ਬਾਹਠ ਅੱਠ ਸੌ ਤਰਤਾਲੀ ਚੌਦਾਂ ਦੋ ਸੌ ਦੋ ਇਸ ਨੰਬਰ ਤੇ ਫੋਨ ਕਰਕੇ ਰੀਪਰ ਅਤੇ tractor ਦੋਨੇ ਸੰਦਾਂ ਨੂੰ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਖਰੜ ਵਿੱਚ ਡੌਗ farm ਦੇ ਕੰਮ ਕਰਨ ਲਈ ਬੰਦੇ ਦੀ ਲੋੜ ਹੈ ਜੀ। ਕੋਈ ਭਾਰ ਬੋਝ ਵਾਲਾ ਕੰਮ ਨਹੀਂ ਹੈਗਾ। ਤਨਖਾਹ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਉਨਾਸੀ ਅੱਠ ਸੌ ਵੀਹ ਸਤਾਨਵੇਂ ਚਾਰ ਸੌ ਤੀਹ, ਉਨਾਸੀ ਅੱਠ ਸੌ ਵੀਹ ਸਤਾਨਵੇਂ ਚਾਰ ਸੌ ਤੀਹ ਇਹ ਵੀਰ ਦਾ ਨੰਬਰ ਹੈ। ਜੇਕਰ ਕੋਈ ਵੀ ਵੀਰ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਇਸ ਨੰਬਰ ਤੇ ਕਾਲ ਕਰ ਸਕਦਾ ਹੈ। ਪੂਰਾ ਫਾਰਮ ਸੇਲ ਕਰਨਾ ਹੈ, ਅਮਰੀਕਨ ਬੋਰ ਨਸਲ ਦੇ ਜਾਨਵਰ। ਏਰੀਆ ਹੈਗਾ ਜੀ ਜਲਾਲਾਣਾ ਸਿਰਸਾ, ਏਰੀਆ ਜਲਾਲਾਣਾ ਸਿਰਸਾ। ਸਾਰੇ ਜਾਨਵਰ ਸੇਲ ਕਰਨੇ ਨੇ, ਪੂਰਾ ਫਾਰਮ। ਚੁਰਾਨਵੇਂ ਇੱਕ ਸੌ ਚੌਂਹਠ ਜ਼ੀਰੋ ਛਿਆਲੀ ਇਕਾਹਠ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਜੇਕਰ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ, ਜ਼ਮੀਨ, ਪਲਾਟ, ਪਸ਼ੂ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ, ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ, ਕਈ ਚੀਜ਼ਾਂ ਸੇਲ ਹੋ ਸਕਦੀਆਂ ਨੇ ਉਹਨਾਂ ਦੀਆਂ। ਸੋ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰਦਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ।
ਬਾਈ ਜੀ, ਆਪਾਂ ਦੋ ਟਰਾਲੀਆਂ ਦੇਣੀਆਂ ਤੂੜੀ ਵਾਲੀਆਂ ਜੀ ਕਿਰਾਏ 'ਤੇ, ਗਿਆਰਾਂ ਫੁੱਟੀਆਂ ਜੀ, ਕਿਰਾਇਆ 'ਤੇ ਦੇਣੀ ਹੈ ਜੀ। ਆਪਾਂ ਲੋਕਲ ਏਰੀਆ ਆਪਣਾ ਖਮਾਣੋ, ਫਤਿਹਗੜ੍ਹ ਸਾਹਿਬ।
ਆਹ ਬਾਈ ਜਾਲ ਹੈ ਆਪਣੇ ਕੋਲੇ, ਨਵਾਂ ਜਾਲ ਹੈ ਬਿਲਕੁਲ, ਲਾਇਆ ਨਹੀਂ ਹੈਗਾ ਕਿਰਾ ਵੀ, ਤੇ ਜਾਲ ਵਿਕਾਊ ਹੈ ਬਾਈ, ਪਿੰਡ ਸਪਾਲ, ਜ਼ਿਲ੍ਹਾ ਬਰਨਾਲਾ, ਤੇ ਨੰਬਰ ਹੁੰਦਾ ਅਠਾਨਵੇਂ ਸੱਤ ਸੌ ਇਕਿਆਸੀ ਤੇ ਗਿਆਰਾਂ ਗਿਆਰਾਂ ਪੰਜ ਪੱਚੀ। ਬਾਈ ਜੇ ਕਿਸੇ ਨੂੰ ਚਾਹੀਦਾ ਤਾਂ ਸੰਪਰਕ ਕਰ ਲਿਓ।
ਸਰ, ਅੱਠ ਸੌ ਪਚਵੰਜਾ tractor, Kirloskar engine, Malerkotla area, P B ਅਠਾਈ number, new service, new battery ਅਮਰਾਨ ਦੀ, ਪੰਜ ਸੌ ਚਾਲੀ ਚੱਕਰ, ਅੱਸੀ ਪੈਸੇ ਚਾਰੇ ਟਾਇਰ ਗੁੱਡੀਅਰ ਦੇ, ਕੋਈ ਪ੍ਰੋਬਲਮ ਨਹੀਂ, ਸੁੱਕਾ ਟਰੈਕਟਰ ਖੇਤੀ ਤੇ ਚੱਲਿਆ ਹੋਇਆ ਜੀ। ਦੋ ਪਚਾਨਵੇਂ ਰੇਟ ਆ ਜੀ, ਮਾਣ ਤਾਨ ਕਰ ਦਾਂਗੇ, ਲਾਸਟ ਦੋ ਨੱਬੇ ਦਾ ਲੱਗ ਜੂਗਾ ਜੀ, ਇਹਦੇ ਨਾਲੋਂ ਘੱਟ ਨਹੀਂ ਲੱਗਣਾ। ਪਹਿਲੀ ਪਾਰਟੀ ਦਾ ਨਾਮ ਆ, ਟਰੈਕਟਰ ਬਿਲਕੁਲ ਸਾਫ਼ ਆ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।